ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਠੀਕ ਹੈ ਜੀ।
ਪਿਛਲੇ ਦਿਨੀਂ ਜਿਹੜੀ jalandhar ਵਿਖੇ ਘਟਨਾ ਵਾਪਰੀ ਹੈ, 13 ਸਾਲ ਦੀ ਬੱਚੀ ਦੇ ਨਾਲ ਦਰਿੰਦੇ ਵੱਲੋਂ ਉਹ ਕਮੀਨਗੀ ਹਰਕਤ ਕੀਤੀ ਗਈ, ਜਿਹੜੀ ਕਿ ਦੁਸ਼ਮਣਾਂ ਨੇ ਵੀ ਨਹੀਂ ਅੱਜ ਤੱਕ ਇਸ ਤਰ੍ਹਾਂ ਕੀਤਾ। ਤੇ ਪੰਜਾਬ ਦੀ ਜਿਹੜੀ ਪੁਰਾਤਨਤਾ ਹੈ, ਉਹ ਦੁਸ਼ਮਣ ਦੀ ਬਹੂ ਬੇਟੀ ਲਈ ਵੀ ਧੀਆਂ, ਭੈਣ, ਪਤਨੀ, ਮਾਂ ਦਾ ਅਦਬ ਦੇਣ ਵਾਲੀ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ ਵਾਲੀ ਸੀਗੀ। ਔਰ ਇਸ ਘਟਨਾ ਦੀ ਜਿੱਥੇ ਅਸੀਂ ਨਿਖੇਧੀ ਕਰਦੇ ਹਾਂ, ਨਿੰਦਾ ਕਰਦੇ ਹਾਂ, ਉੱਥੇ ਅਸੀਂ ਪੰਜਾਬ ਸਰਕਾਰ, ਕੇਂਦਰ ਸਰਕਾਰ ਨੂੰ ਕਹਿਣਾ ਚਾਹਾਂਗੇ ਕਿ ਇਹ ਗੱਲ ਲੋਕ ਸਭਾ, ਵਿਧਾਨ ਸਭਾ 'ਚ ਹੋਵੇ ਔਰ ਤੁਰੰਤ ਇਹਦੇ ਲਈ ਇੱਕ ਕਮਿਸ਼ਨ ਕਾਇਮ ਹੋਣਾ ਚਾਹੀਦਾ। ਇਹਨਾਂ ਬੰਦਿਆਂ ਦੀ, ਇਹਨਾਂ ਦਰਿੰਦਿਆਂ ਲਈ ਕੋਈ ਰਿਮਾਂਡ ਨਹੀਂ, ਕੋਈ ਇਹਨਾਂ ਦੀ ਜ਼ਮਾਨਤ ਨਹੀਂ, ਕੋਈ ਬੇਲ ਨਹੀਂ। ਇੱਥੇ ਸਿਰਫ ਤੇ ਸਿਰਫ 24 ਘੰਟਿਆਂ ਦੇ ਅੰਦਰ ਲਿਆ ਕੇ ਇਸ ਬੰਦੇ ਨੂੰ ਇੱਥੇ ਫਾਂਸੀ ਦੇਣੀ ਬਣਦੀ ਹੈ ਔਰ ਇਸ ਦੇ ਘਰ ਦੀ ਸਰਕਾਰ ਨੂੰ ਨਿਲਾਮੀ ਕਰਾਉਣੀ ਚਾਹੀਦੀ ਹੈ, ਤਾਂ ਕਿ ਭਵਿੱਖ ਵਿੱਚ ਕੋਈ ਕਿਸੇ ਦੀ ਬੱਚੀ ਵੱਲ ਗੰਦੀ ਅੱਖ ਜਾਂ ਇੱਦਾਂ ਦੁਸ਼ਕਰਮ ਕਰਕੇ ਉਹਦਾ ਕਤਲ ਕਰਨ ਦਾ ਹੀਆ ਨਾ ਕਰ ਸਕੇ। ਇਹ ਵੀ ਕਵਾਂਗੇ ਸਰਕਾਰਾਂ ਨੂੰ, ਇਹੋ ਜਿਹੀ ਜਿਹੜੀ ਮਾਨਸਿਕਤਾ ਹੈ ਉਹ ਉਹਨਾਂ ਲੱਚਰ ਕਲਾਕਾਰਾਂ ਨੇ ਲਿਆਂਦੀ ਹੈ, ਜਿਨ੍ਹਾਂ ਨੇ ਹੀਰ ਰਾਂਝਿਆਂ ਦੇ ਕਿੱਸੇ ਗਾਏ ਸੁਣਾਏ, ਅੱਧ ਨੰਗੀਆਂ ਬੀਬੀਆਂ ਨੂੰ ਨਚਾ ਕੇ ਸੱਭਿਆਚਾਰ ਆਖਿਆ। ਉਸ ਸੱਭਿਆਚਾਰ ਦਾ ਵੀ ਇਹ ਨਤੀਜਾ ਹੈ। ਜਦ ਕਿ ਗੁਰੂ ਸਾਹਿਬ ਨੇ ਸਾਨੂੰ ਵਰਜਿਆ ਹੋਇਆ ਹੈ ਕਿ ਮੇਰੇ ਮੋਹਨ ਸ਼ਰਵਣੀਏ ਨਾ ਸੁਣਾਏ। ਇਹੋ ਜਿਹੇ ਜਿਹੜੇ ਗੰਦ ਘੋਲਣ ਵਾਲੇ ਕਿੱਸੇ ਹੋਣ, ਉਹਨਾਂ ਤੋਂ ਬਚੋ। ਜੇ ਨਰਿੰਦਰ ਪਾਲ ਵਰਗੇ ਕਰਨਲ ਬਣ ਜਾਣ ਔਰ ਉਹ ਪ੍ਰੈਸ ਸੈਕਟਰੀ ਬਣ ਜਾਣ ਰਾਸ਼ਟਰਪਤੀ ਦੇ, ਉਹ ਨਾਵਲ ਲਿਖ ਦੇਣ ਤੇ ਉਹ ਨਾਵਲ ਸਮਾਜ ਨੂੰ ਗੰਦਲਾ ਕਰਨ ਵਾਲਾ ਹੋਵੇ ਤੇ ਸਮਾਜ ਉਹਦੇ ਤੇ ਵੀ ਮੁਕੱਦਮਾ ਦਰਜ ਕਰਾ ਦਿੰਦਾ ਆ, ਭਾਵੇਂ ਕਿ ਰਾਸ਼ਟਰਪਤੀ ਦੇ ਕੋਲ ਬਹਿ ਕੇ ਡਿਊਟੀ ਕਰਨ ਵਾਲਾ ਵੀ ਕਿਉਂ ਨਾ ਹੋਵੇ। ਇਹਨਾਂ ਵਾਸਤੇ ਅੱਜ ਸਖਤ ਤੋਂ ਸਖਤ ਸਜ਼ਾ ਜਿਹੜੀ ਹੈ ਸਰਕਾਰ ਨੂੰ ਦੇਣੀ ਬਣਦੀ ਹੈ। ਤੇ ਅੱਜ ਸਾਨੂੰ ਪੁੱਛਦੇ ਵੀ ਤੁਸੀਂ ਕੀ ਚਾਹੁੰਦੇ ਹੋ? ਅਸੀਂ ਉਹੀ ਚਾਹੁੰਦੇ ਹਾਂ ਜਿਹੜਾ ਗੁਰੂ ਹਰਗੋਬਿੰਦ ਸਾਹਿਬ ਦਾ ਫੈਸਲਾ ਸੀਗਾ ਕਿ ਗੁਰੂ ਅਰਜਨ ਸਾਹਿਬ ਦੀ ਸ਼ਹੀਦੀ ਦੇ ਕਾਤਲ ਸਾਨੂੰ ਦਿੱਤੇ ਜਾਣ। ਸਜ਼ਾ ਹੁਣ ਸਰਕਾਰ ਨਹੀਂ, ਸਜ਼ਾ ਅਸੀਂ ਦੇਵਾਂਗੇ। ਜਾਂ ਤਾਂ ਸਜ਼ਾ 24 ਘੰਟਿਆਂ 'ਚ ਸਰਕਾਰ ਫਾਂਸੀ ਦੇਵੇ। ਜੇ ਸਿੱਖ ਮੁੰਡੇ ਮਾਰਨ ਲਈ ਤੁਹਾਨੂੰ ਜੱਜਮੈਂਟਾਂ ਦੀ ਪੁਲਿਸ ਨੂੰ ਲੋੜ ਨਹੀਂ ਪਈ, ਭਾਈ ਜਸਵੰਤ ਸਿੰਘ ਖਾਲੜੇ ਦੀ ਜੱਜਮੈਂਟ ਨਾਲ ਮਾਰਿਆ ਗੋਲੀ ਤੁਸੀਂ, ਭਾਈ ਕੌਂਕੇ ਨੂੰ ਤੁਸੀਂ ਗੋਲੀ ਜੱਜਮੈਂਟ ਨਾਲ ਮਾਰਿਆ। ਜਦੋਂ ਉਹ ਮਾਰਨੇ ਸੀ ਉਹ ਬਲਾਤਕਾਰੀ ਨਹੀਂ ਸਨ, ਉਹ ਗੁਰੂ ਕੇ ਸਿੱਖ ਸਨ ਤੇ ਬਿਨਾਂ ਜੱਜਮੈਂਟਾਂ ਤੋਂ ਤੁਸੀਂ ਮੁਕਾਬਲੇ ਬਣਾ ਕੇ ਗੋਲੀਆਂ ਮਾਰਤੀਆਂ। ਇੱਥੇ ਪੁਲਿਸ ਵਾਲਿਆਂ ਦੀ ਗੋਲੀ ਕਿਉਂ ਨਹੀਂ ਚੱਲਣੀ? ਚੱਲਣੀ ਬਣਦੀ ਸੀਗੀ। ਦੂਸਰਾ, ਇਹ ਦਰਿੰਦਾ ਆ ਮਹੱਲੇ ਵਾਲਿਆਂ ਨੂੰ ਸੌਂਪ ਦੇਣਾ ਚਾਹੀਦਾ ਸੀ, ਇਹਦੇ ਤੇ ਰੀਝ ਲਾਓ ਇੱਕ ਵਾਰੀ ਤਾਂ ਕਿ ਭਵਿੱਖ ਵਿੱਚ ਕੋਈ ਇੰਜ ਨਾ ਕਰੇ। ਔਰ ਉਹਦੇ ਟੁਕੜੇ ਟੁਕੜੇ ਕਰਕੇ ਕੁੱਤਿਆਂ ਨੂੰ ਪਾ ਕੇ ਜਨਤਕ ਕੀਤੇ ਜਾਂਦੇ ਵੀ ਕਿਸੇ ਬੱਚੀ ਨਾਲ ਇੰਜ ਕਰਨ ਵਾਲੇ ਨਾਲ ਭਵਿੱਖ ਵਿੱਚ ਇੰਜ ਹੋਊ। ਇਹ ਅਸੀਂ ਅੱਜ ਗੱਲ ਕਰ ਰਹੇ ਹਾਂ।
ਤੇ ਇਹ ਵੀ ਕਵਾਂਗੇ ਵੀ ਜੇ ਕਿਤੇ ਪ੍ਰਸ਼ਾਸਨ ਨੇ, ਸਰਕਾਰ ਨੇ ਮਾੜੀ ਮੋਟੀ ਜਿਹੀ ਵੀ ਢਿੱਲ ਵਰਤੀ ਤੇ ਪੰਥ ਉਡੀਕੇਗਾ ਜ਼ਰੂਰ ਵੀ ਕਿਸ ਦਿਨ ਉਹਨੇ ਪੁਲਿਸ ਦੀ ਹਿਰਾਸਤ ਚੋਂ ਬਾਹਰ ਆਉਣਾ ਤੇ ਫਿਰ ਕੀ ਹੋਊ, ਉਹ ਅਗਲੇ ਦਿਨ ਦੀਆਂ ਖਬਰਾਂ ਦੱਸਣਗੀਆਂ ਵੀ ਉੱਥੇ ਕੀ ਵਾਪਰਿਆ ਤੇ ਕੀ ਹੋਇਆ। ਇਹ ਧਿਆਨ ਰੱਖ ਲਿਓ। ਅਸੀਂ ਇਸ ਗੱਲ ਦੀ ਜਿੱਥੇ ਨਿੰਦਾ ਕਰਦੇ ਹਾਂ, ਉੱਥੇ ਅਕਲ ਤੋਂ ਕੰਮ ਲੈ ਲੈਣ ਸਾਡੀਆਂ ਸਰਕਾਰਾਂ, ਕੇਂਦਰ ਸਰਕਾਰ, ਪੰਜਾਬ ਸਰਕਾਰ, ਲਾਅ ਐਂਡ ਆਰਡਰ, ਮਨੁੱਖੀ ਅਧਿਕਾਰ ਅੱਜ ਤੁਹਾਡੇ ਕਿੱਥੇ ਖੜੇ ਨੇ? ਅੱਜ ਤੁਹਾਨੂੰ ਸੋਚਣਾ ਬਣਦਾ ਵੀ ਕਠੂਏ ਦੇ ਵਿੱਚ 4-6 ਸਾਲਾਂ ਦੀ ਬੱਚੀ ਨਾਲ ਇੰਜ ਹੋਇਆ, ਮਣੀਪੁਰ ਚ ਵਾਪਰਿਆ, ਕਲਕੱਤੇ ਚ ਵਾਪਰਿਆ, ਅੱਜ ਇੱਥੇ ਵਾਪਰ ਗਿਆ। ਇਹ ਤੇ ਪਤਾ ਲੱਗ ਗਿਆ ਵੀ ਇਹਨਾਂ ਕੁੜੀਆਂ ਨਾਲ, ਇਹਨਾਂ ਬੀਬੀਆਂ ਨਾਲ ਵਾਪਰਿਆ, ਉਹਨਾਂ ਦੋਸ਼ੀਆਂ ਨਾਲ ਕੀ ਕੀਤਾ ਇਹ ਸਰਕਾਰ ਨੇ ਅਜੇ ਤੱਕ ਨਹੀਂ ਦੱਸਿਆ, ਕਿਸੇ ਮੀਡੀਆ ਨੇ ਜਨਤਕ ਨਹੀਂ ਕੀਤਾ। ਵਜ੍ਹਾ ਤੇ ਇਸ ਲਈ ਮੈਂ ਇਹ ਅੱਜ ਕਹਿਣਾ ਚਾਹੁੰਦਾ, ਗੁਰੂ ਘਰ ਦਾ ਕੀਰਤਨੀਆ, ਸਿੱਖ ਸਦਭਾਵਨਾ ਦਲ ਵੱਲੋਂ, ਸ਼ੇਰੇ ਪੰਜਾਬ ਦਲ ਵੱਲੋਂ, ਸ਼ੇਰੇ ਪੰਜਾਬ ਸੇਵਾ ਕੇਂਦਰ ਵੱਲੋਂ, ਇਹ ਸਾਰੇ ਵੀਰਾਂ ਵੱਲੋਂ, ਪੰਥ ਵੱਲੋਂ, ਸੰਗਤ ਵੱਲੋਂ ਇੱਥੇ ਚਾਹੀਦਾ ਸੀ ਤੁਰੰਤ ਮੁੱਖ ਮੰਤਰੀ ਸਾਹਿਬ ਆ ਕੇ ਵੇਖਦੇ। 350 ਸਾਲ ਗੁਰੂ ਤੇਗ ਬਹਾਦਰ ਸਾਹਿਬ ਦਾ ਮਨਾ ਰਹੇ ਹੋ ਤੇ ਅੱਜ ਸੋ ਕਿਉ ਮੰਦਾ ਆਖੀਏ ਵਾਲੀ ਕਹਾਣੀ ਕਿੱਥੇ ਕੁ ਕੜੀ ਹੈ? ਧੀਆਂ ਦੇ ਕਤਲ, ਭੈਣਾਂ ਨਾਲ ਫਰੇਬ, ਪਤਨੀਆਂ ਨੂੰ ਤਲਾਕ ਤੇ ਮਾਵਾਂ ਨੂੰ ਰੋਲਣਾ, ਇਹ ਪੰਜਾਬ ਤੇ ਸਿੱਖਾਂ ਦਾ ਫਲਸਫਾ ਨਹੀਂ ਹੈ। ਤੇ ਅੱਜ ਆਪਣੇ ਫਲਸਫੇ ਨੂੰ ਪਛਾਣੋ। ਇਹ ਸ਼ਰਮਸ਼ਾਰ ਮਨੁੱਖਤਾ ਵੀ ਹੋਈ, ਸ਼ਰਮਸ਼ਾਰ ਦੇਸ਼ ਦਾ ਕਾਨੂੰਨ ਵੀ ਹੋਇਆ। ਪੂਰੀ ਦੁਨੀਆ 'ਚ ਤੁਹਾਡੇ ਤੇ ਹੱਸਦੇ ਹੋਣਗੇ, ਅਮਰੀਕਾ, ਕੈਨੇਡਾ, ਫਾਈਵ ਆਈਜ਼ ਜਿਹਨੂੰ ਵਰਲਡ ਕਹਿੰਦੇ ਆ, ਵੀ ਆਹ ਭਾਰਤ ਦਾ ਕਾਨੂੰਨ ਜੇ ਤੇ ਆ ਉੱਥੇ ਦਾ ਸਿਸਟਮ ਜੇ, ਉਹ ਬੰਦਾ ਇੰਜ ਕਰ ਗਿਆ ਤੇ ਵਾਰੇ ਜਾਈਏ ਉਹਨਾਂ ਪੁਲਸੀਆਂ ਦੇ ਜਿਹੜੇ ਇੱਥੇ ਉਹਨੂੰ ਫੜਨ ਦੀ ਬਜਾਏ ਸਵੇਰੇ 6 ਵਜੇ ਤੱਕ ਪ੍ਰੈਸ਼ਰ ਬਣਾਉਂਦੇ ਰਹੇ, FIR ਇੰਜ ਨਹੀਂ ਇੰਜ ਦੇਖੋ। ਜੇ ਪੁਲਿਸ ਵਾਲਿਆਂ ਵਿੱਚ ਵੀ ਆਤਮਾ ਨਾਂ ਦੀ ਕੋਈ ਚੀਜ਼ ਹੁੰਦੀ, ਭਾਈ ਬੇਅੰਤ ਸਿੰਘ ਸਤਵੰਤ ਸਿੰਘ ਬਣ ਕੇ ਜ਼ਰੂਰ ਕਹਿੰਦੇ ਅੱਧਾ ਘੰਟਾ ਕੈਮਰੇ ਬੰਦ ਕਰੋ ਔਰ ਰੀਝ ਲਾਓ ਇਸ ਦਰਿੰਦੇ ਤੇ, ਬਾਅਦ ਚ ਦੇਖਾਂਗੇ ਇਹਦਾ ਕੇਸ ਕੀ ਬਣਾਉਣਾ। ਇਹ ਪੁਲਿਸ ਨੂੰ ਵੀ ਅੱਜ ਇੱਥੇ ਆਪਣੀ ਜ਼ਿੰਮੇਵਾਰੀ ਬਣਦੀ ਸੀਗੀ। ਤੇ ਸਰਕਾਰ ਨੂੰ ਇਹ ਵੀ ਕਵਾਂਗੇ, ਜਿਹੜੇ ਪੁਲਿਸ ਵਾਲੇ ਉਹਨਾਂ ਨਿਆਂ ਨਾ ਕਰਕੇ ਇਹਨੂੰ ਲਮਕਾਇਆ, ਇਹਨੂੰ ਕੱਜਣ ਦਾ ਯਤਨ ਕੀਤਾ, ਕੁਝ ਹੀ ਹਰਕਤ ਕੀਤੀ, ਉਹਨਾਂ ਨੂੰ ਡਿਸਮਿਸ ਕਰਕੇ ਉਹਨਾਂ ਤੇ ਵੀ ਧਾਰਾ 307 ਲਾ ਕੇ ਉਹਨਾਂ ਨੂੰ ਅੰਦਰ ਕੀਤਾ ਜਾਏ। ਇਹ ਬੰਦੇ ਪੁਲਿਸ 'ਚ ਰੱਖਣ ਵਾਲੇ ਨਹੀਂ ਆ ਵੀ ਕਿਸੇ ਦੀ ਧੀ ਮਾਰ ਕੇ ਅੰਦਰ ਬੰਦ ਕੀਤੀ ਹੋਵੇ ਤੇ ਤੁਸੀਂ ਉੱਥੇ ਚਾਹ ਤੇ ਕੋਲਡ ਡਰਿੰਕ ਪੀ ਕੇ ਬਾਹਰ ਨਿਕਲ ਜਾਓ ਹੱਸਦੇ ਤੇ ਕਹੋ ਅੰਦਰ ਕੱਖ ਨਹੀਂ ਹੋਇਆ ਹੋਇਆ। ਇੱਥੇ ਦੇ ਸੀਪੀ ਨੇ ਬਾਅਦ ਦੇ ਵਿੱਚ ਆ ਕੇ, ਤੇ ਉਹ ਕਿਹੜੀ ਬੀਬੀ ਸੀ ਹੋਰ ਜਿਹਨੇ ਬਾਅਦ ਚ ਆ ਕੇ ਗੱਲ ਕੀਤੀ ਜੇ ਪੁਲਿਸ ਵਾਲਿਆਂ ਵਿੱਚੋਂ?
ADCP madam.
ਹਾਂ, ਮੈਡਮ ਜਿਹੜੀ ADCP, ਉਹਨੇ ਆ ਕੇ ਇੱਥੇ ਆ ਕੇ, ਉਹ ਜੈਨ ਮੈਡਮ ਜਿਹੜੀ, ਉਹਨੇ ਆ ਕੇ ਸੀਪੀ ਸਾਹਿਬ ਨੇ ਬਾਅਦ ਚ ਗੱਲ ਕੀਤੀ ਹੈ। ਪਰ ਜਿਹੜੇ ਥੱਲੇ ਵਾਲੇ ਸੀ ਮੌਕੇ ਤੇ, ਜਿਨ੍ਹਾਂ ਸਾਰੀ ਰਿਪੋਰਟ ਦੇਣੀ ਹੈ, ਉਹ ਗੁੰਮਰਾਹ ਕਰ ਰਿਹਾ। ਇਸ ਲਈ ਉਹਨਾਂ ਤੇ ਵੀ ਬਣਦੀ ਢੁਕਵੀਂ ਕਾਰਵਾਈ ਹੋਵੇ, ਅੱਗੇ ਤੋਂ ਇੰਜ ਨਾ ਵਾਪਰੇ। ਜੇ ਰੋਕਣਾ ਚਾਹੁੰਦੇ ਹੋ ਤੇ ਕਾਂ ਮਾਰ ਕੇ ਟੰਗਣਾ ਪਊ, ਜਿਵੇਂ ਸੰਤ ਜਰਨੈਲ ਸਿੰਘ ਉਹਨਾਂ ਨੇ 24 ਘੰਟਿਆਂ 'ਚ ਲਿਆ ਕੇ ਕੁੜੀ ਚੁੱਕਣ ਵਾਲੇ ਨੂੰ ਬੋਰੀ 'ਚ ਪਾਤਾ ਸੀਗਾ। ਔਰ ਜਿੰਨਾ ਚਿਰ ਜਰਨੈਲ ਸਿੰਘ ਰਿਹਾ, ਓਨਾ ਚਿਰ ਕਿਸੇ ਦੀ ਹਿੰਮਤ ਨਹੀਂ ਸੀ ਕਿਸੇ ਧੀ ਦੇ ਸਿਰ ਤੋਂ ਕੋਈ ਲੀੜਾ ਖਿੱਚ ਜਾਏ। ਸਿਰ ਲੈ ਜੇ ਵੱਖਰੀ ਗੱਲ, ਪਰ ਇੰਨੀ ਹਿੰਮਤ ਨਹੀਂ ਸੀ ਪਈ। ਬੁੱਧ ਸਿੰਘ ਵਾਲਿਆਂ ਨੇ ਈਸਾਈ ਬੱਚੀਆਂ ਦਾ ਜਦੋਂ ਉੱਥੇ ਬਚਾ ਕੇ ਘਰ ਭੇਜੀਆਂ, ਅੱਜ ਤੱਕ ਉਹ ਈਸਾਈ ਭਰਾ ਯਾਦ ਕਰਦੇ ਨੇ ਕਿ ਸਾਡੀਆਂ ਬੱਚੀਆਂ ਫਤਿਹ ਸਿੰਘ ਬਾਬੇ ਦੇ ਵਾਰਸਾਂ ਨੇ ਵਾਪਸ ਲਿਆ ਕੇ ਦਿੱਤੀਆਂ ਬਾ ਇੱਜ਼ਤ। ਇਹ ਪੰਜਾਬ ਦਾ ਇਤਿਹਾਸ ਹੈ। ਬਾਬਾ ਜੱਸਾ ਸਿੰਘ ਆਹਲੂਵਾਲੀਆ, ਉਹ ਕਿੰਨੀਆਂ ਬਹੂ ਬੇਟੀਆਂ 2200 ਉਹ ਮੁਗਲੀਆਂ ਸਲਤਨਤ ਤੋਂ ਛਡਾ ਕੇ ਘਰੇ ਛੱਡ ਕੇ ਆਉਂਦੇ ਆ। ਇਹ ਤੁਹਾਡਾ ਪੰਜਾਬੀਓ ਇਤਿਹਾਸ ਹੈ। ਤੇ ਅੱਜ ਪੰਜਾਬ ਦੇ ਮੋਹਕਮ ਚੰਦ, ਅਜੀਜ਼ੁਦੀਨ, ਹਰੀ ਸਿੰਘ ਨਲੂਏ ਇਕੱਠੇ ਹੋਣ ਤਾਂ ਕਿ ਭਵਿੱਖ ਵਿੱਚ ਕਿਸੇ ਦੀ ਬੱਚੀ ਨਾਲ ਇੰਜ ਨਾ ਵਾਪਰੇ।
ਸਰਕਾਰ ਦੇ ਨੁਮਾਇੰਦੇ ਹੁਣੀ ਆਏ ਸੀ, ਕਹਿੰਦੇ ਕਾਰਵਾਈ ਕੀਤੀ ਜਾਵੇਗੀ, ਜਲਦੀ ਉਹਨਾਂ ਨੂੰ ਡਿਸਮਿਸ ਕੀਤਾ ਜਾਵੇਗਾ, ਪਰ ਜਿਹੜੀ ਕਾਰਵਾਈ ਬਣਦੀ ਹੈ ਉਹ ਕਰਨ ਦੀ ਗੱਲ ਨਹੀਂ ਕਰ ਰਹੇ। ਕੀ ਲੱਗਦਾ ਤੁਹਾਨੂੰ?
ਜੇ ਸਰਕਾਰ ਨੇ ਇਨਸਾਫ ਦੀ ਜਗ੍ਹਾ ਮੁਆਵਜ਼ਿਆਂ ਦੀ ਕਰਤੂਤ ਕੀਤੀ ਤਾਂ ਇਹ ਬਿਲਕੁਲ ਨਹੀਂ ਬਖਸ਼ੀ ਜਾਣੀ। ਇਹਦਾ ਹਿਸਾਬ ਫਿਰ ਸਿੱਖ ਆਪੇ ਕਰ ਲੈਣਗੇ। ਫਿਰ ਸਰਕਾਰ ਦੱਸ ਦੇ ਵੀ ਉਹਦੇ ਪੱਲੇ ਕੱਖ ਨਹੀਂ ਆ। ਤੇ ਪੰਜਾਬ ਦਾ ਸਿਸਟਮ, ਲਾਅ ਐਂਡ ਆਰਡਰ, ਇੱਥੇ ਗੈਂਗਵਾਰ ਕਿੰਨਾ ਕੁ ਤੇ ਕਿੱਥੋਂ ਤੱਕ ਚਲਿਆ ਗਿਆ, ਫਿਰ ਸਾਫ਼ ਹੈ ਵੀ ਇੱਥੇ ਕਾਨੂੰਨ ਨਾਂ ਦੀ ਕੋਈ ਚੀਜ਼ ਨਹੀਂ। ਅਗਰ ਸਰਕਾਰ ਨੇ ਇੱਥੇ ਵੀ ਇਹ ਮੁਆਵਜ਼ੇ ਦੀ ਗੱਲ ਕੀਤੀ ਜਾਂ ਇਹਨੂੰ ਢਿੱਲੇ ਪਾਉਣ ਦੀ ਗੱਲ ਕੀਤੀ, ਤੇ ਫਿਰ ਇਹਦਾ ਫੈਸਲਾ ਜਿਹੜਾ ਫਿਰ ਪੰਥ ਆਪੇ ਕਰੂਗਾ, ਉਹ ਕੀ ਹੋਊਗਾ ਆਉਣ ਵਾਲਾ ਸਮਾਂ ਦੱਸੂ।
ਤੇ ਇੱਕ ਗੱਲ ਹੋਰ ਬਾਬਾ ਜੀ, ਜਿੱਦਾਂ ਵੀ ਉਹਨਾਂ ਨੇ ਅੰਮ੍ਰਿਤ ਛਕਿਆ ਹੋਇਆ ਸੀ ਤੇ ਅੰਮ੍ਰਿਤ ਛਕਿਆ ਤੇ ਜਿੱਦਾਂ ਛਕਣ ਜਾਂਦੇ ਆ ਤੇ ਦੱਸਦੇ ਉਹਦਾ ਪਿਛਲਾ ਵੀ ਕ੍ਰਿਮੀਨਲ ਰਿਕਾਰਡ ਸੀ, ਤੇ ਅੰਮ੍ਰਿਤ ਛਕਾਣ ਵੇਲੇ ਕੋਈ ਇਦਾਂ ਦਾ ਸਿਸਟਮ ਬਣਨਾ ਚਾਹੀਦਾ ਤਾਂ ਕਿ ਜਿਹੜਾ ਬਈ ਪੰਥ ਨੂੰ ਸ਼ਰਮਸਾਰ ਨਾ ਹੋਣਾ ਪਏ।
ਬਿਲਕੁਲ ਜੀ, ਹੁਣ ਉਹ ਬੰਦਾ ਕ੍ਰਿਸਚੀਅਨ ਸੀ ਉਹ ਤੇ ਨੌਕਰੀ ਲੈਣ ਲਈ ਉਹਨੇ ਪੱਗ ਬੰਨ੍ਹੀ ਤੇ ਕਿਰਪਾਨ ਪਾ ਲਈ ਤੇ ਪੱਗ ਵਾਲੇ ਰਾਮ ਰਹੀਮ ਨੂੰ ਵੀ ਤੁਸੀਂ ਸਿੱਖ ਕਹਿ ਦੋਗੇ ਤੇ ਤੁਹਾਡੀ ਗਲਤੀ ਆ, ਸਾਡੀ ਨਹੀਂ।
ਹਾਂਜੀ, ਜੀ।
ਪੱਗ ਤੇ ਉਹ ਬਿਆਸੇ ਵਾਲਾ ਵੀ ਬੰਨ੍ਹੀ ਫਿਰਦਾ, ਪਰ ਸਿੱਖ ਥੋੜਾ ਉਹ। ਪੱਗ ਹੋਰ ਵੀ ਬੰਨ੍ਹੀ ਫਿਰਦੇ ਆ, ਉਹ ਸਿੱਖ ਨਹੀਂ ਆ। ਸਿੱਖ ਉਹੀ ਹੈ ਜਿਹੜਾ ਗੁਰੂ ਦੀ ਰਹਿਣੀ ਕਹਿਣੀ ਬਹਿਣੀ ਸਹਿਣੀ ਚ ਪਰਪੱਕ ਹੈ। ਤੇ ਜਿਹੜੀ ਤੁਹਾਡੀ ਗੱਲ ਹੈ ਇਹ ਬੜੀ ਪਾਏਦਾਰ ਹੈ। ਅੱਜ ਉਹ ਜਥੇਦਾਰ ਘੂਕ ਸੁੱਤੇ ਹੋਏ ਆ। ਜੇ ਹੁੰਦਾ ਜੱਸਾ ਸਿੰਘ ਆਹਲੂਵਾਲੀਆ ਤੇ ਜ਼ਰੂਰ ਇਹ ਗੱਲ ਕਰਦਾ, ਪਰ ਭਵਿੱਖ ਵਿੱਚ ਅਸੀਂ ਇਸ ਲਈ ਲੜ ਰਹੇ ਹਾਂ ਵੀ ਜਿਹੜੇ ਬੰਦੇ ਦੀ ਆਇਡੈਂਟੀਟੀ ਬਣ ਗਈ, ਪਾਸਪੋਰਟ ਬਣ ਗਿਆ, I card ਬਣ ਗਿਆ, ਆਧਾਰ ਕਾਰਡ ਬਣ ਗਿਆ, ਅਗਰ ਉਹ ਲਾਅ ਐਂਡ ਆਰਡਰ ਦੇ ਖਿਲਾਫ ਜਾਂਦਾ ਹੈ ਤੇ ਸਰਕਾਰ ਤੁਰੰਤ ਉਹਦੇ ਦਸਤਾਵੇਜ਼ ਰੱਦ ਕਰ ਦਿੰਦੀ ਹੈ। ਤੇ ਇਹ ਜਿਹੜੇ ਨੀਲੀਆਂ ਪੱਗਾਂ ਬੰਨ੍ਹ ਕੇ ਮਸੰਦ ਬੈਠੇ ਨੇ, ਮੈਂ ਇਹਨਾਂ ਨੂੰ ਵੀ ਕਹਿਣਾ ਚਾਹੁੰਦਾ ਹਾਂ, ਅਜੇ ਵੀ ਬੰਦੇ ਦੇ ਪੁੱਤ ਬਣੋ, ਲੋਕਾਂ ਦੀਆਂ ਛਡਾ ਕੇ ਲਿਆਉਣ ਵਾਲੇ ਹੋ, ਅੱਜ ਤੁਹਾਡੀਆਂ ਨਾਲ ਇਹ ਹੋ ਰਿਹਾ। ਤੇ ਅੱਜ ਜਥੇਦਾਰਾਂ ਨੂੰ ਤੁਰੰਤ ਇਹਦੇ ਤੇ ਫੈਸਲਾ ਲੈਣਾ ਬਣਦਾ ਹੈ। ਜਿਨ੍ਹਾਂ ਦੇ ਨਾਮਾਂ ਨਾਲ ਸਿੰਘ ਤੇ ਕੌਰ ਲਿਖਦੇ ਨੇ, ਉਹ ਆਧਾਰ ਕਾਰਡ, ਉਹਨਾਂ ਦਾ I card Akal Takht ਬਣਾਊ। ਅਗਰ ਕਿਸੇ ਦੀ ਕੋਈ ਗਲਤੀ ਆਈ ਤੇ ਸਜ਼ਾ ਮੁਕਰਰ ਵੀ ਅਕਾਲ ਤਖਤ ਕਰੂ। ਕਰੂ ਕਿਹੜੀ? ਜਿਹੜੇ ਫਿਰ ਅਕਾਲੀ ਫੂਲਾ ਸਿੰਘ ਕਰਿਆ ਕਰਦੇ ਸਨ, ਜਾਂ ਸਾਡੇ ਵੱਡਿਆਂ ਨੇ, ਬਾਬਾ ਜੱਸਾ ਸਿੰਘ ਰਾਮਗੜ੍ਹੀਆ ਨੇ, ਜੱਸਾ ਸਿੰਘ ਆਹਲੂਵਾਲੀਆ ਨੇ, ਬੰਦਾ ਸਿੰਘ ਬਹਾਦਰ ਬਾਬਿਆਂ ਨੇ ਕੀਤੀਆਂ, ਉਹ ਕਰਨੀਆਂ ਹੋਣਗੀਆਂ। ਔਰ ਇਹਦੇ ਲਈ ਅਸੀਂ ਤਤਪਰ ਹਾਂ। ਇਹੀ ਸਾਡੀ ਲੜਾਈ ਹੈ ਕਿ 2 ਕਰੋੜ ਸਿੱਖ ਨੇ ਤੇ 2 ਕਰੋੜ ਸਿੱਖਾਂ ਦੇ ਆਧਾਰ ਕਾਰਡ, I card, ਪਛਾਣ ਪੱਤਰ ਸ੍ਰੀ ਅਕਾਲ ਤਖਤ ਸਾਹਿਬ ਤੋਂ ਜਾਰੀ ਹੋਣਗੇ, ਤਾਂ ਕਿ ਅਸੀਂ ਕਹਿ ਸਕੀਏ ਇਹ ਸਿੱਖ ਸੀ ਤੇ ਇਹ ਸਿੱਖ ਨਹੀਂ। ਤੇ ਇਹ ਵੀ ਕਹਿ ਦਿਆਂ, ਜੇ ਸਿੱਖਾਂ ਦੇ ਵਿੱਚ ਜੰਮ ਕੇ ਕਿਸੇ ਨੇ ਅੱਜ ਤੱਕ ਇਸ ਤਰ੍ਹਾਂ ਦਾ ਕੀਤਾ ਨਹੀਂ, ਜੇ ਭਵਿੱਖ 'ਚ ਕਿਸੇ ਨੇ ਕਰ ਦਿੱਤਾ ਤੇ ਫਿਰ ਉਹਦਾ ਬਣਦਾ ਕੀ ਹੈ, ਇਹ ਦੇਖ ਲਿਓ। ਫਿਰ ਉਹਨੂੰ ਸੋਧਣ ਵਾਲੇ ਵੀ ਸਿੱਖ ਹੀ ਹੁੰਦੇ ਨੇ। ਤੇ ਅਗਲੀ ਬੇਨਤੀ, ਹਿੰਦੂ, ਸਿੱਖ, ਈਸਾਈ, ਮੁਸਲਿਮ, ਜੈਨੀ, ਪਾਰਸੀ, ਬੋਧੀ, ਜਿੰਨੇ ਵੀ ਭਰਾ ਨੇ, ਬਾਲਮੀਕੀ, ਰਵਿਦਾਸੀਏ ਭਰਾ ਨੇ, ਇੱਥੇ ਜ਼ਿਮੀਂਦਾਰ ਨੇ, ਇੱਥੇ ਹੋਰ ਸਾਡੇ ਭਾਈਚਾਰੇ ਨੇ, ਇਹ ਸਾਰੇ ਧਰਮ ਨੇ ਤੇ ਧਰਮੀ ਲੋਕ ਇਦਾਂ ਦੀ ਕਰਤੂਤ ਕਦੇ ਨਹੀਂ ਕਰਦੇ। ਔਰ ਜਿਹੜੇ ਲੋਕ ਇਹ ਕਰਤੂਤਾਂ ਕਰਦੇ ਨੇ ਉਹ ਧਰਮੀ ਨਹੀਂ ਹੁੰਦੇ, ਉਹਨਾਂ ਨੂੰ ਕਿਸੇ ਧਰਮ ਦੇ ਨਾਲ ਨਾ ਜੋੜਿਆ ਜਾਏ। ਇਹ ਵੀ ਮੈਂ ਕਰਾਂਗਾ ਕਿ ਤੁਸੀਂ ਇਹ ਨਾ ਕਹੋ ਵੀ ਉਹਨੇ ਪੱਗ ਬੰਨ੍ਹੀ ਸੀ ਜੀ। ਮੈਂ ਫਿਰ ਕਹਿ ਦਿਆਂ, ਪੱਗ ਰਾਮ ਰਹੀਮ ਵੀ ਬੰਨ੍ਹੀ ਫਿਰਦਾ ਤੇ ਪਰੌਲ ਵੀ ਲਈ ਫਿਰਦਾ ਤੇ ਬਲਾਤਕਾਰੀ ਵੀ ਉਹਨੂੰ ਹੀ ਕਹਿੰਦੇ ਆ ਤੇ ਬਾਬਾ ਵੀ ਉਹਨੂੰ ਕਹਿੰਦੇ ਆ। ਉੱਥੇ ਨਹੀਂ ਕੋਈ ਕੁਛ ਕਹਿੰਦਾ, ਕਿਉਂ? ਉੱਥੋਂ ਅੱਗੋਂ ਪੈਣੀਆਂ ਨੇ। ਇੱਥੇ ਸਿੱਖਾਂ ਨੂੰ ਨਿਸ਼ਾਨਾ ਬਣਾ ਦਿਓ, ਸਾਰੇ ਸਿੱਖ ਇਦਾਂ ਦੇ ਨੇ, ਗਲਤ ਗੱਲ ਹੈ। ਉਹ ਈਸਾਈ ਬਣਿਆ ਸੀ ਤੇ ਨੌਕਰੀ ਲੈਣ ਲਈ ਉਹਨੇ ਪੱਗ ਬੰਨ੍ਹੀ ਹੋਈ ਸੀ। ਇੱਥੇ ਗਲਤੀ ਸਰਕਾਰ ਦੀ ਹੋ ਸਕਦੀ ਹੈ ਤੇ ਗਲਤੀ ਜਥੇਦਾਰ ਦੀ ਹੋ ਸਕਦੀ ਹੈ।
ਮੈਂ ਮੰਨਦਾ ਕਿ ਸਕੂਲ ਦੀ ਗਲਤੀ ਜ਼ਿਆਦਾ ਹੋ ਸਕਦੀ ਹੈ, ਜਿਹਨੇ ਪੂਰੀ ਜਾਂਚ ਨਹੀਂ ਕੀਤੀ।
ਆਇਡੈਂਟੀਫਿਕੇਸ਼ਨ ਚੈੱਕ ਨਹੀਂ ਕੀਤੀ।
ਇਹ ਸਾਡੇ ਸਿਸਟਮ 'ਚ ਇੰਨੀ ਪ੍ਰੋਬਲਮ ਹੈ। ਪਿਛਲੇ ਦਿਨੀ 5 ਵਰਿਆਂ ਦਾ ਹਰਬੀਰ ਸਿੰਘ ਮਾਰ ਦਿੱਤਾ ਉੱਥੇ ਭਈਆ ਅੱਤਵਾਦ ਨੇ। ਹੁਣ ਉੱਥੇ ਲੜਾਈ ਭਈਆਂ ਨਾਲ ਨਹੀਂ, ਪ੍ਰਵਾਸੀ ਦੀ ਨਹੀਂ ਸੀ, ਪਰ ਜੋ ਇੱਥੇ ਦਾ ਕਾਮਰੇਡ ਸੀ ਉਹਨਾਂ ਨੇ ਭਈਏ ਨੂੰ ਬਚਾਉਣ ਲਈ ਪ੍ਰਵਾਸੀਆਂ ਦਾ ਝੰਡਾ ਚੱਕ ਲਿਆ। ਕਹਿਣਾ ਤੇ ਇਹ ਸੀ ਵੀ ਕ੍ਰਿਮੀਨਲ ਬੰਦੇ ਪੰਜਾਬ ਚ ਆ ਕਿੱਥੋਂ ਗਏ। ਹੁਣ ਜਦੋਂ ਤੁਸੀਂ ਬਾਹਰ ਜਾਂਦੇ ਹੋ, passport, I card, CP, deputy ਤੁਹਾਡੀ ਰਿਪੋਰਟ ਮੰਗਦੇ ਆ। ਇੱਥੇ ਜਿਹੜੇ ਬਾਹਰੋਂ ਆ ਆ ਕੇ ਗੈਰ ਕਾਨੂੰਨੀ ਵੜੇ ਨੇ, ਉਹਨਾਂ ਦੀ ਪੁਣਛਣ ਕਿਹਨੇ ਕਰਨੀ ਸੀ? ਪ੍ਰਸ਼ਾਸਨ ਨੇ।
ਤੇ ਜਿਹੜੇ ਸਕੂਲਾਂ 'ਚ ਨੌਕਰੀਆਂ ਲਈ ਬੈਠੇ ਨੇ ਜਾਂ ਉਹ ਇੱਥੇ ਕਿਰਾਇਆਂ ਤੇ ਕਮਰੇ ਲਈ ਬੈਠੇ ਆ, ਦੁਕਾਨਾਂ ਲਈ ਬੈਠੇ ਆ, ਇਹ ਕ੍ਰਿਮੀਨਲ ਲੋਕ ਜਿਹੜੇ ਆ, ਇਹਨਾਂ ਦੀ ਪੁਣਛਣ ਵੀ ਹੋਣੀ ਬਣਦੀ ਸੀ। ਇਹ ਸਕੂਲ ਵਾਲਿਆਂ ਤੇ ਵੀ ਸਕੰਜਾ ਕੱਸਣਾ ਬਣਦਾ ਹੈ ਵੀ ਤੁਸੀਂ ਜਣੇ ਖਣੇ ਨੂੰ ਡਰਾਈਵਰ ਲਾ ਦਿੰਦੇ ਹੋ ਔਰ ਇਹਨਾਂ ਬੱਚੀਆਂ ਦਾ, ਇਹਨਾਂ ਬੱਚਿਆਂ ਦਾ ਖਿਆਲ, ਇਹ ਭਵਿੱਖ ਕੌਣ ਕਰੂ? ਇਹ ਪੰਜਾਬ ਦੇ ਬੱਚੇ ਨੇ। ਇਹ ਮਨੁੱਖਤਾ ਨੂੰ ਮੁੱਖ ਰੱਖੋ, ਲਾਅ ਆਰਡਰ ਨੂੰ ਮੁੱਖ ਰੱਖੋ, ਮਨੁੱਖੀ ਅਧਿਕਾਰਾਂ ਨੂੰ ਮੁੱਖ ਰੱਖੋ। ਇਹਦੇ ਤੇ ਵੀ ਇਹ ਤੁਹਾਡੀ ਗੱਲ ਨਾਲ ਮੈਂ ਸਹਿਮਤ ਹਾਂ ਕਿ ਸਕੂਲਾਂ 'ਚ ਵੀ ਪੁਣਛਣ ਹੋਣੀ ਚਾਹੀਦੀ ਵੀ ਜਿਹੜੇ ਡਰਾਈਵਰ ਆਉਂਦੇ ਨੇ, ਇਹ ਦੁਰਾਚਾਰੀ, ਨਸ਼ੇੜੀ ਜਾਂ ਇਹਨਾਂ ਦੇ ਵਿੱਚ ਕੋਈ ਹੋਰ ਕਿਸੇ ਕਿਸਮ ਦੀ ਬੁਰਾਈ ਤੇ ਨਹੀਂ, ਔਰ ਇਹਨਾਂ ਦੇ ਪਿੱਛੇ ਪ੍ਰਸ਼ਾਸਨ ਤੋਂ ਰਿਪੋਰਟ ਹੈ, ਇਹਨਾਂ ਦੇ ਮੁਹੱਲੇ ਦੀ ਰਿਪੋਰਟ ਹੈ। ਇੱਥੇ ਮੁਹੱਲੇ 'ਚ ਕੋਈ ਬੰਦਾ ਰਹਿੰਦਾ ਹੈ, ਰਾਤ 1 ਵਜੇ ਗੱਡੀ 'ਚ ਜਾਂਦਾ ਤੇ ਸਵੇਰੇ 5 ਵਜੇ ਆ ਜਾਂਦਾ, ਮੁਹੱਲੇ ਵਾਲੇ ਬੋਲਦੇ ਹੀ ਨਹੀਂ। ਮੈਂ ਮੁਹੱਲੇ ਵਾਲਿਆਂ ਨੂੰ ਵੀ ਕਵਾਂਗਾ, ਪੰਜਾਬ ਦੇ ਹਰ ਬਸ਼ਿੰਦੇ ਨੂੰ ਕਵਾਂਗਾ, ਜਿਹਦੇ ਤੇ ਵੀ ਸ਼ੱਕ ਪੈਂਦਾ ਜ਼ਰੂਰ ਦੱਸਿਆ ਕਰੋ। ਇਹ ਨਾ ਹੋਵੇ ਅੱਜ ਗਵਾਂਢੀ ਦੇ ਅੱਗ ਲੱਗੀ, ਕੱਲ ਨੂੰ ਤੁਹਾਡੇ ਘਰ 'ਚ ਲੱਗ ਜਾਏ। ਇਹ ਬੋਲਣ ਦੀ ਹਿੰਮਤ ਰੱਖੋ, ਨਹੀਂ ਤੇ ਮਾਰੇ ਜਾਓਗੇ। ਅੱਜ ਇਹ ਪਰਿਵਾਰ ਨਾਲ ਹੋਇਆ, ਕੱਲ ਨੂੰ ਹੋਰ ਕਿਸੇ ਨਾਲ ਹੋਊਗਾ। ਇਸ ਲਈ ਜੇ ਬਾਕੀ ਧੀਆਂ ਬਚਾਉਣੀਆਂ, ਮੀਡੀਆ, ਇੱਥੇ ਦੀ ਸਰਕਾਰ, ਪ੍ਰਸ਼ਾਸਨ ਆਪਣੀ ਆਤਮਾ ਦੀ ਆਵਾਜ਼ ਸੁਣੇ, ਉਸ ਕੁੜੀ ਨਾਲ ਕੀ ਵਾਪਰਿਆ ਹੋਊ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਸਵਾਲ ਵਡਾਲਾ ਸਾਹਿਬ, ਜਿਵੇਂ ਤੁਸੀਂ ਵੀ ਹੁਣੇ ਜ਼ਿਕਰ ਕੀਤਾ ਹੈ, ਹੁਸ਼ਿਆਰਪੁਰ ਚ ਹੋਇਆ, ਜਦੋਂ ਉਹ ਹੋਇਆ ਇੱਕ ਕਮਿਊਨਿਟੀ ਨੂੰ ਟਾਰਗੇਟ ਕਰ ਦਿੱਤਾ ਗਿਆ, ਇੱਕ ਸਟੇਟ ਦੇ ਲੋਕਾਂ ਨੂੰ ਕਰ ਦਿੱਤਾ ਗਿਆ ਜਾਂ ਦੋ ਸਟੇਟ ਦੇ। ਉਸੇ ਤਰੀਕੇ ਹੁਣ ਵੀ ਜਿਵੇਂ ਭਾਜੀ ਨੇ ਵੀ ਸਵਾਲ ਕੀਤਾ, ਤੁਸੀਂ ਵੀ ਗੱਲ ਕੀਤਾ, ਕਿਸੇ ਇੱਕ ਖਾਸ ਧਰਮ ਦੇ ਨਾਲ ਕਰ ਦਿੱਤਾ ਗਿਆ, ਜਦ ਕਿ ਅਪਰਾਧ ਦਾ ਕੋਈ ਇਦਾਂ ਨਹੀਂ ਹੁੰਦਾ। ਤੁਸੀਂ ਕੀ ਸਮਝਦੇ ਹੋ ਕਿ ਇੱਥੇ ਕੀ ਹੋਣਾ ਚਾਹੀਦਾ? ਕਿਸੇ ਕਮਿਊਨਿਟੀ ਦੇ ਨਾਲ ਜੋੜ ਦੇਣਾ ਚਾਹੀਦਾ ਕਿਸੇ ਅਪਰਾਧੀ ਨੂੰ ਜਾਂ ਨਹੀਂ ਜੋੜ ਦੇਣਾ ਚਾਹੀਦਾ?
ਬਿਲਕੁਲ ਨਹੀਂ ਜੋੜਨਾ ਚਾਹੀਦਾ। ਜਿਹੜਾ ਅਪਰਾਧੀ ਉਹਨੂੰ ਸਜ਼ਾ ਦਿਓ। ਜੇ 1984 ਤੋਂ ਘਟਨਾਕ੍ਰਮ ਚੱਲਿਆ, ਤੁਸੀਂ ਹੱਕਾਂ ਦੀ ਗੱਲ ਕਰਨ ਵਾਲਿਆਂ ਨੂੰ ਉਹਨਾਂ ਦੇ ਘਰਾਂ ਦੀਆਂ ਨਿਲਾਮੀਆਂ ਕਰਾਈਆਂ, ਕਈ ਕੁਛ ਕੀਤਾ, ਉਹਨਾਂ ਨੂੰ ਨਿਸ਼ਾਨਾ ਬਣਾਇਆ, ਪਰਿਵਾਰਾਂ ਦੇ ਪਰਿਵਾਰ ਫੂਕ ਦਿੱਤੇ। ਹੁਣ ਇਹਨਾਂ ਦੇ ਵੀ ਪਰਿਵਾਰ ਫੂਕੋ ਨਾ। ਹੁਣ ਬਾਕੀਆਂ ਦਾ ਦੋਸ਼ ਕੀ ਆ? ਗਲਤ ਹੈ। ਇੰਦਰਾ ਗਾਂਧੀ ਮਾਰ ਦਿੱਤੀ ਤੇ 2000 ਤੁਸੀਂ ਉੱਥੇ ਦਿੱਲੀ 'ਚ ਸਿੱਖ ਸਾੜ ਛੱਡਿਆ। ਜਿੰਨਾ ਮਾਰੀ ਸੀ ਉਹ ਤਾਂ ਦੋ ਸੀ, ਦੋਵਾਂ ਦੀ ਸਜ਼ਾ ਬਣਦੀ ਸੀ, ਸਾਰੇ ਸਿੱਖਾਂ ਨੂੰ ਸਜ਼ਾ ਦੇ ਛੱਡੀ ਤੁਸੀਂ। ਇਹਦਾ ਕੀ ਮਤਲਬ ਕੱਢੀਏ ਅਸੀਂ? ਇਹ ਗਲਤ ਗੱਲ ਹੈ ਜਿਹੜਾ ਵੀ ਉਹ ਦੋਸ਼ੀਆਂ ਨੂੰ ਠੋਕੋ, ਉਹਨੂੰ ਉਹਦੇ ਘਰ ਦੀ ਨਿਲਾਮੀ ਕਰਾਓ। ਅੱਜ ਇੰਦਰਾ ਸਰਕਾਰ ਨੇ ਮਾਰਿਆ, ਮੈਂ ਕਹਿੰਦਾ ਉਹਦੇ ਘਰ ਦੀ ਨਿਲਾਮੀ ਕਰਾਓ, ਇਹਨੂੰ ਚਰਸਤੇ 'ਚ ਲਿਆ ਕੇ ਫਾਂਸੀ ਦਿਓ। ਨਹੀਂ ਦਿੰਦੀ ਤੇ ਫਿਰ ਪੰਥ ਨੂੰ ਆਗਿਆ ਦੇ ਦਿਓ। ਜੇ ਨਹੀਂ ਦੋਗੇ ਤੇ ਪੰਥ ਨੇ ਛੱਡਣਾ ਨਹੀਂ, ਇਹ ਧਿਆਨ ਰੱਖ ਲਿਓ।
ਮੇਰਾ ਇੱਕ ਹੋਰ ਸਵਾਲ ਹੈ ਕਿ ਇਹ ਜਿਹੜਾ ਆਰੋਪੀ ਹੈ, ਜਿਹੜਾ ਦੋਸ਼ੀ ਹੈ, ਉਸ ਦੀਆਂ ਵੀ ਦੋ ਬੱਚੀਆਂ ਨੇ, ਇੱਕ 12 ਸਾਲ ਦੀ, ਇੱਕ 14 ਸਾਲ ਦੀ। ਤੁਸੀਂ ਸਮਝਦੇ ਹੋ ਕਿ ਉਹਨੂੰ ਨਹੀਂ ਸਮਝ ਉਹਨਾਂ, ਕਿਉਂਕਿ ਹੁਣ ਉਹਦੇ ਲਈ ਉਹਨੇ ਜਿੰਦੇ ਜੀ ਮਾਰ ਗਿਆ, ਇੱਕ ਕੁੜੀ ਨੂੰ ਤਾਂ ਮਾਰ ਗਿਆ ਉਹ, ਉਸ ਤੋਂ ਉਹ ਜਿੰਦੇ ਜੀ ਉਹਨਾਂ ਨੂੰ ਮਾਰ ਗਿਆ, ਉਹਨਾਂ ਨਾਲ ਵੀ ਧਿਆਨ ਰੱਖਣਾ ਚਾਹੀਦਾ, ਉਹ ਇੱਥੇ ਆ ਨਹੀਂ ਸਕਦੇ, ਉਹਨਾਂ ਲਈ ਵੀ ਸੋਚਣਾ ਚਾਹੀਦਾ ਪੰਥ ਨੂੰ ਜਾਂ ਸਾਰਿਆਂ ਨੂੰ।
ਦੇਖੋ, ਜਿਹੜਾ ਕੋਈ ਪੀੜਤ ਹੁੰਦਾ ਨਾ, ਪੰਥ ਨੇ ਅੱਜ ਤੱਕ ਦੁਸ਼ਮਣ ਦੀ ਬੇਟੀ ਨੂੰ ਬੇਟੀ ਆਖਿਆ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਜਾਨ ਤੇ ਪਹਿਰਾ ਦਿੱਤਾ ਹੈ। ਜੇ ਕਿਤੇ ਬੀਬੀਆਂ ਨੂੰ ਵੋਟ ਪਾਉਣ ਦੇ ਅਧਿਕਾਰ ਵੀ ਸ਼ੁਰੂ ਹੋਏ ਲੰਡਨ ਤੋਂ, ਉਹ ਵੀ ਮਹਾਰਾਜੇ ਰਣਜੀਤ ਸਿੰਘ ਦੇ ਪਰਿਵਾਰ ਵਿੱਚੋਂ ਸ਼ੁਰੂਆਤ ਕੀਤੀ ਗਈ ਹੈ। ਇਸ ਲਈ ਉਹਨਾਂ ਬੇਟੀਆਂ ਦੀ ਜਿਹੜੀ ਜ਼ਿੰਮੇਵਾਰੀ, ਉਹ ਪੰਜਾਬ ਪੰਥ ਉੱਥੇ ਖੜਾ ਹੈ। ਗੱਲ ਉਸ ਦਰਿੰਦੇ ਦੀ ਆ, ਪਰ ਅੱਜ ਉਹਨਾਂ ਬੇਟੀਆਂ ਦਾ ਵੀ ਫਰਜ਼ ਬਣਦਾ ਹੈ, ਉਹ ਆ ਕੇ ਕਹਿਣ ਇਹ ਸਾਡਾ ਬਾਪ ਨਹੀਂ, ਇਹਨੂੰ ਸਜ਼ਾ ਦਿਓ। ਜਿਵੇਂ ਚੰਦੂ ਨਾਲੋਂ ਸਾਰੇ ਟੱਬਰ ਨੇ ਨਾਤਾ ਉਸ ਵਕਤ ਤੋੜਿਆ ਸੀ, ਅਜੇ ਤੋੜਨਾ। ਇਹ ਕਹਿਣ, ਉਹਦੀ ਘਰਵਾਲੀ ਵੀ ਕਵੇ ਇਹ ਕਮੀਨਾ, ਇਹਨੂੰ ਚੁਰਾਹੇ ਚ ਲਿਆ ਕੇ ਇਹਦੇ ਟੋਟੇ ਕਰੋ, ਇਹਨੂੰ ਕੁੱਤਿਆਂ ਨੂੰ ਪਾਓ, ਕਹਿਣ। ਤੇ ਜੇ ਅੱਜ ਵੀ ਉਹਦੇ ਹੱਕ 'ਚ ਹੈ ਤੇ ਫਿਰ ਪੰਥ ਉੱਥੇ ਕਿੱਥੇ ਖੜੂਗਾ? ਇਹ ਉਹਨਾਂ ਨੂੰ ਵੀ ਖਿਆਲ ਰੱਖਣਾ ਪਏਗਾ, ਪੰਥ ਉਹਨਾਂ ਦਾ ਖਿਆਲ ਰੱਖੋ।
ਵਾਹਿਗੁਰੂ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ।